ਸਾਡੇ ਘਰ ਅੱਗੇ ਕਿਹੜਾ ਕੋਟ ਪਾਏ ਹੁੰਦੇ ਆ ਜੀ, ਪਾਣੀ ਲਾਉਣੇ ਹੁੰਦੇ ਆ। ਹੁਣ ਤਾਂ ਅਸੀਂ ਇੱਥੇ ਧੂਈ ਤੇ ਬੈਠੇ ਆ। ਜਦੋਂ ਰਾਤ ਨੂੰ ਹੁਣ ਪਾਣੀ ਲਾਉਣੇ ਆ, ਉਦੋਂ ਕਿਹੜਾ ਠੰਡ ਨਹੀਂ ਹੁੰਦੀ। ਇਹ ਠੰਡ ਠੁੰਡ ਦਾ ਸਾਡੇ ਤੇ ਕੋਈ ਅਸਰ ਨਹੀਂ।
ਔਖੇ ਤਾਂ ਅਸੀਂ ਮੋਦੀ ਨੇ ਕਰ ਛੱਡੇ, ਹੋਰ ਸਾਨੂੰ ਕੋਈ ਦੁੱਖ ਨਹੀਂ। ਜੇ ਸਾਡੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਮੋਦੀ ਜ਼ਿੰਮੇਦਾਰ ਆ।
ਵੇਖੋ ਜੀ, ਡਟੇ ਆ, ਡਟੇ ਰਹਾਂਗੇ। ਪਰਮਾਤਮਾ ਕਿਤੇ ਨਾ ਕਿਤੇ ਤਾਂ ਸੁਣੂਗਾ ਹੀ, ਕਿਉਂਕਿ ਇਹਨਾਂ ਸਰਕਾਰਾਂ ਨੂੰ ਭੱਜਣਾ ਪੈਣਗੀਆਂ ਆਪੇ।
ਹੂੰ
ਜਦੋਂ ਕੋਈ ਟੁੱਟਣ, ਮਤਲਬ ਇਹਨਾਂ ਦੇ ਅਹ, ਹੱਕ 'ਚ ਨਹੀਂ ਰਹੇ ਬੰਦੇ, ਉਲਟ ਹੋਣਗੇ ਸਾਰੇ। ਤੇ ਜ਼ਿਮੀਂਦਾਰ ਦਾ ਹਾਲ ਵੇਖ ਲਓ ਤੁਸੀਂ ਇੱਥੇ ਵੇਖ ਕੇ ਕੀ ਹਾਲ ਹੈਗਾ ਹੁਣ।
ਜੀ।
ਤੇ ਅਹ, ਨਾ ਕੋਈ ਬੈਠੇ ਨੂੰ ਪੁੱਛੇ, ਨਾ ਕੋਈ ਖੜੇ ਨੂੰ, ਨਾ ਵਰਤਾਂ ਨੂੰ ਪੁੱਛੀ ਜਾਂਦੇ। ਲੈ, ਮਰਨ ਵਰਤ ਰੱਖੇ ਨੂੰ ਵੀ ਨਹੀਂ ਕੋਈ ਪੁੱਛਦਾ ਹੈ। ਭਲਾ ਦੱਸਦੇ ਹਨ ਵੀ ਦੱਸੋ ਭਾਈ, ਅਸੀਂ ਕੋਈ ਤੁਹਾਡਾ ਕੀ ਤਕਲੀਫ ਹੈ, ਕੀ ਤੁਹਾਨੂੰ ਹੈਗੀ।
ਇਹ ਤਾਂ ਜੀ ਅਸੀਂ ਹੁਣ ਘਰ-ਬਾਰ ਵੀ ਛੱਡੇ ਆ, ਕਣਕਾਂ ਵੀ ਪਾਣੀ ਮੰਗਦੀਆਂ, ਰੇਹ ਵੀ ਮੰਗਦੀਆਂ, ਦਿਹਾੜੀਏ ਲਾਉਣੇ ਪਿੱਛੇ ਵੀ ਆਹ ਮੇਰੀ ਫਸਲ ਸਾਂਭੀ, ਮੈਨੂੰ ਉੱਥੇ ਜਾਏ ਬਗੈਰ ਨਹੀਂ ਸਰਦਾ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਯੁੰਬਰੀ, ਮੌਜੂਦ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਸੰਘਣੀ ਧੁੰਦ ਤੇ ਠੰਡ ਦਾ ਕਹਿਰ ਅ, ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਜਿਹੜੇ ਕੀ ਆ ਲਗਾਤਾਰ ਚਾਲੀ ਦਿਨ ਤੋਂ ਅ, ਡੱਲੇਵਾਲ ਸਾਹਿਬ ਜਿਹੜੇ ਕੀ ਆ ਮਰਨ ਵਰਤ ਤੇ ਬੈਠੇ ਹੋਏ ਨੇ। ਦੇਖ ਸਕਦੇ ਹੋ ਕਿ ਅ, ਲੱਕੜਾਂ ਦੇ ਨਾਲ ਜਿਹੜੇ ਕੀ ਆ ਅਗਨੀ ਵੀ ਜੀ ਜਲਾਈ ਜਾ ਰਹੀ ਹੈ ਤੇ ਇਸ ਤੇ ਜਿਹੜੇ ਕੀ ਹੈ ਅ, ਇੱਥੇ ਬੈਠੇ ਹੋਏ ਨੇ ਤੇ ਲਗਾਤਾਰ ਜਿਹੜੇ ਕੀ ਆ ਮੋਰਚੇ ਤੇ ਬੈਠੇ ਹੋਏ ਨੇ ਖਨੌਰੀ ਬਾਰਡਰ ਤੇ। ਗੱਲਬਾਤ ਕਰਾਂਗੇ ਇਹ ਸਾਰੇ ਜਿਹੜੇ ਕਿ ਕਿਸਾਨ ਨੇਤਾ ਪ੍ਰਧਾਨ ਜੀ ਜੁੜ ਚੁੱਕੇ ਨੇ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਦਲੀਪ ਸਿੰਘ ਜੀ।
ਦਲੀਪ ਜੀ।
ਦਲੀਪ ਸਿੰਘ, ਪਿੰਡ ਮਾਹੀ ਨੰਗਲ, ਤਹਿਸੀਲ ਤਲਵੰਡੀ ਸਾਬੋ, ਆਪਣਾ ਇੱਕ ਸਿੱਧੂਪੁਰ ਯੂਨੀਅਨ ਚ ਹੈ ਜੀ।
ਜੀ, ਕਿਹੜੀ ਯੂਨੀਅਨ ਹੈ ਜੀ? ਅ, ਪ੍ਰਧਾਨ ਜੀ, ਲਗਾਤਾਰ ਤੁਹਾਨੂੰ ਇੰਨੇ ਸਾਲ ਹੋ ਗਏ, ਕਿੰਨੇ ਦੇ ਕਿਸਾਨ ਵ- ਅ, ਇੰਤਜ਼ਾਰ ਕਰਦਾ ਰਹੇਗਾ ਤੇ ਕਿਹੜੇ ਇੰਨੇ ਠੰਡ ਦੀ ਕਹਿਰ ਦੇ ਵਿੱਚ ਡਟੇ ਹੋਏ ਤੁਸੀਂ?
ਵੇਖੋ ਜੀ, ਡਟੇ ਆ, ਡਟੇ ਰਹਾਂਗੇ। ਪਰਮਾਤਮਾ ਕਿਤੇ ਨਾ ਕਿਤੇ ਤਾਂ ਸੁਣੂਗਾ ਹੀ ਕਿ ਨਹੀਂ ਕੋਈ ਅ, ਕੋ- ਕ- ਵ- ਵੈਸੇ ਤੁਹਾਨੂੰ ਪਤਾ ਵੀ ਮਜ਼ਦੂਰ ਤੋਂ ਲੈ ਕੇ ਮਿਨਿਸਟਰਾਂ ਤੱਕ ਸਾਰੇ ਇੱਕ ਪ- ਜ਼ਿਮੀਂਦਾਰ ਦੀ ਕਮਾਈ ਖਾਂਦੇ ਨੇ, ਪਰ ਪਤਾ ਨਹੀਂ ਕੀ ਕਰਨਾ, ਸਾਰੇ ਇਹਨੂੰ ਕੁੱਟਦੇ ਨੇ।
ਹੂੰ ਹੂੰ ਜੀ।
ਸਾਰੇ ਮਹਿਕਮੇ, ਆਪਣਾ ਪੁਲਿਸ ਮਹਿਕਮਾ ਹੁੰਦਾ ਇਹਦਾ ਭਲਾਈ ਵਾਸਤੇ ਹੈ, ਤੇ ਉਹ ਵੀ ਕਿਤੇ ਨਾ ਕਿਤੇ ਕੁੱਟਦੇ ਹੀ ਨਾ, ਤੇ ਮਾਲ ਮਹਿਕਮੇ 'ਚ ਕੋ ਲੁੱਟਦੇ ਹੀ ਹੈ, ਤੇ ਬਾਕੀ ਬਿਜਲੀ ਵਾਲੇ ਦਾ ਤੁਹਾਨੂੰ ਪਤਾ ਹੀ ਹੈ, ਵੇਖ ਲਓ।
ਜੀ ਜੀ। ਜੀ।
ਤੇ ਸਾਰੇ ਜ਼ਿਮੀਂਦਾਰ ਤੇ ਇਹ ਪਲਦੇ ਨੇ।
ਜੀ।
ਤੇ ਜ਼ਿਮੀਂਦਾਰ ਦਾ ਹਾਲ ਵੇਖ ਲਓ ਤੁਸੀਂ ਇੱਥੇ ਵੇਖ ਕੇ ਕੀ ਹਾਲ ਹੈਗਾ ਹੁਣ।
ਜੀ।
ਤੇ ਅਹ, ਨਾ ਕੋਈ ਬੈਠੇ ਨੂੰ ਪੁੱਛੇ, ਨਾ ਕੋਈ ਖੜੇ ਨੂੰ, ਨਾ ਵਰਤਾਂ ਨੂੰ ਪੁੱਛੀ ਜਾਂਦੇ। ਲੈ, ਮਰਨ ਵਰਤ ਰੱਖੇ ਨੂੰ ਵੀ ਨਹੀਂ ਕੋਈ ਪੁੱਛਦਾ ਹੈ। ਭਲਾ ਦੱਸਦੇ ਹਨ ਵੀ ਦੱਸੋ ਭਾਈ, ਅਸੀਂ ਕੋਈ ਤੁਹਾਡਾ ਕੀ ਤਕਲੀਫ ਹੈ, ਕੀ ਤੁਹਾਨੂੰ ਹੈਗੀ।
ਹੂੰ ਹੂੰ ਹਾਲਾਂਕਿ ਸਰ ਹਾਲਾਂਕਿ ਸਰਕਾਰਾਂ ਸਾਰੇ ਕੰਮ ਕਰ ਰਹੀਆਂ ਨੇ, ਪਰ ਇੱਕ ਜਿਹੜਾ ਮਰਨ ਵਰਤ ਤੇ ਬੈਠਾ ਹੈ ਕਿਸਾਨ ਇੱਥੇ ਠੰਡ ਦੇ ਕਹਿਰ ਦੇ ਵਿੱਚ ਬੈਠੇ, ਉਹ 'ਚ ਕੋਈ ਵਿਸ਼ਾ ਵਗੈਰਾ, ਕੋਈ ਗੱਲਬਾਤ ਵਗੈਰਾ?
ਸਰਕਾਰ ਉਸ ਬਾਰੇ ਕੋਈ ਪੁੱਛਦਾ? ਹਾਂਜੀ ਹਾਂਜੀ, ਉਹਦੇ ਬਾਰੇ ਕੋਈ ਗੱਲਬਾਤ ਨਹੀਂ ਕਰ ਰਹੇ ਜੀ।
ਕੋਈ ਗੱਲਬਾਤ ਇਹ ਅੱਜ ਮਹਾ ਪੰਚਾਇਤ ਸੀਗੀ, ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਰਿਹਾ ਅੱਜ?
ਸਹਿਯੋਗ ਬਹੁਤ ਵਧੀਆ ਰਿਹਾ ਜੀ, ਬੱਚੋ ਬੱਚੀ ਆਇਆ ਬਹੁਤ, ਇੰਨਾ ਤਾਂ ਇਕੱਠ ਕਦੇ ਕਿ- ਕਿਸੇ ਤੇ ਵੀ ਨਹੀਂ ਹੋਇਆ ਹੈ।
ਹੂੰ
ਤੇ ਬਾਕੀ ਹੌਲੀ ਹੌਲੀ ਅਹ, ਇਹਨਾਂ ਸਰਕਾਰਾਂ ਨੂੰ ਭੱਜਣਾ ਪੈਣਗੀਆਂ ਆਪੇ, ਜਦੋਂ ਕੋਈ ਟੁੱਟਣ, ਮਤਲਬ ਇਹਨਾਂ ਦੇ ਅਹ, ਹੱਕ 'ਚ ਨਹੀਂ ਰਹੇ ਬੰਦੇ, ਉਲਟ ਹੋਣਗੇ ਸਾਰੇ।
ਹੂੰ
ਤੇ ਬਾਕੀ ਸੱਚ ਦੀ ਤਾਂ ਅਖੀਰ 'ਚ ਸੁਣੀ ਜਾਂਦੀ ਹੈ ਜੀ।
ਹੂੰ
ਪਿੱਛ ਪਿੱਛੇ ਵੇਖ ਲਓ ਤੁਸੀਂ ਕਦੇ ਵੀ ਕਿੰਨਾ ਹੋਏ ਤੇ ਵੇਖੋ ਹੁਣ ਕੀ।
ਹੂੰ
ਸੱਚ ਦਾ ਸੱਚ ਹੀ ਰਹੂ।
ਅੱਜ ਅੱਜ ਠੰਡ ਇੰਨੀ ਕੁ ਪੈ ਰਹੀ ਹੈ, ਕਿਸਾਨ ਇੱਕ ਸਰਵਾਈਵ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਇੱਥੇ ਬਹਿ ਕੇ ਖਨੌਰੀ ਬਾਰਡਰ ਤੇ?
ਠੰਡਾ ਠੁੰਡਾ ਤਾਂ ਸਾਡੇ ਘਰ ਅੱਗੇ ਕਿਹੜਾ ਕੋਟ ਪਾਏ ਹੁੰਦੇ ਆ ਜੀ, ਪਾਣੀ ਲਾਉਣੇ ਹੁੰਦੇ ਆ।
ਹੂੰ
ਹੁਣ ਤਾਂ ਅਸੀਂ ਇੱਥੇ ਧੂਈ ਤੇ ਬੈਠੇ ਆ, ਜਦੋਂ ਰਾਤ ਨੂੰ ਹੁਣ ਪਾਣੀ ਲਾਉਣੇ ਆ ਉਦੋਂ ਕਿਹੜਾ ਠੰਡ ਨਹੀਂ ਹੁੰਦੀ।
ਹੂੰ ਹੂੰ ਹੂੰ
ਇਹ ਠੰਡ ਠੁੰਡ ਦਾ ਸਾਡੇ ਤੇ ਕੋਈ ਅਸਰ ਨਹੀਂ, ਸਾਨੂੰ ਤਾਂ ਵਧੀਆ ਲੱਗਦੀ ਹੈ ਸਗੋਂ ਇਹ।
ਕੋਈ ਹੂੰ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸੰਘਣੀ ਧੁੰਦ ਵੀ ਪੈ ਜਾਂਦੀ ਹੈ, ਠੰਡ ਵੀ ਪੈ ਜਾਂਦੀ ਹੈ, ਖਾਣਾ ਪੀਣਾ ਵੀ ਔਖਾ ਹੋ ਜਾਂਦਾ ਵਾ, ਸੀਨੀਅਰ ਸਿਟੀਜ਼ਨ ਹੋ ਤੁਸੀਂ, ਬਜ਼ੁਰਗ ਹੋ, ਔਖਾ ਹੋ ਜਾਂਦਾ ਕਈ ਵਾਰੀ।
ਹਾਂਜੀ।
ਔਖੇ ਤਾਂ ਜੀ ਹੁਣ ਬਹੁਤ ਜ਼ਿਆਦੇ ਆ, ਔਖੇ ਤਾਂ ਅਸੀਂ ਮੋਦੀ ਨੇ ਕਰ ਛੱਡੇ ਆ, ਹੋਰ ਸਾਨੂੰ ਕੋਈ ਦੁੱਖ ਨਹੀਂ।
ਹੂੰ ਹੂੰ
ਜੇ ਸਾਡੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ ਤਾਂ ਮੋਦੀ ਜ਼ਿੰਮੇਦਾਰ ਆ, ਉਸ ਦੀ ਮੋਦੀ ਸਰਕਾਰ ਜ਼ਿੰਮੇਦਾਰ ਆ।
ਹੂੰ ਹੂੰ
ਮੋਦੀ ਨੂੰ ਸਾਰਾ ਕੁਝ ਕਰਨਾ ਪਏਗਾ ਉਹਦਾ, ਜਿੰਨਾ ਕੁਛ ਕਰਨਾ ਪਊਗਾ।
ਹੂੰ
ਅਸੀਂ ਤਾਂ ਕਹਿੰਦੇ ਹਾਂ ਵੀ ਜੇ ਪਰਮਾਤਮਾ ਸੁਣ ਲੇ ਤਾਂ ਸਾਡੇ ਡੱਲੇਵਾਲ ਦੀ ਜਾਨ ਬਚ ਜੇ, ਤਾਂ ਇੱਦੋਂ ਚੰਗਾ ਸਾਨੂੰ ਕੋਈ ਨਹੀਂ।
ਹੂੰ ਹੂੰ
ਅਸੀਂ ਬਹੁਤ ਉਹਦੇ 'ਤੇ ਰੁੱਝੀ ਜਾਂਦੇ ਹਾਂ ਵੀ ਜਿ- ਜਿੰਨਾ ਚਿਰ ਸਾਡਾ ਡੱਲੇਵਾਲ ਸਾਹਿਬ ਨਹੀਂ ਉੱਠਦਾ, ਓਨਾ ਚਿਰ ਨਾ ਅਸੀਂ ਉੱਠਣਾ ਇੱਥੋਂ, ਨਾ ਅਸੀਂ ਖਹਿੜਾ ਛੱਡਣਾ ਮੋਦੀ ਦਾ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ।
ਹੂੰ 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 ਹੋਰ ਹੋਰ ਪ੍ਰਧਾ- ਪ੍ਰਧਾਨ ਜੀ, ਐਮ ਐਸ ਪੀ ਨੂੰ ਲੈ ਕੇ, ਹੋਰ ਵੀ ਜਿਹੜੀਆਂ ਮੰਗਾਂ ਨੂੰ ਲੈ ਕੇ ਅ, ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਗੱਲਬਾਤ ਕਰਨ ਇੱਛੁਕ ਹੈਗੀ ਹੈ?
ਮੰਗ ਨਾ ਜੀ, ਹਜੇ ਤੱਕ ਗੱਲ ਇਹਨਾਂ ਨੇ ਇੱਕ ਵੀ ਨਹੀਂ ਕਰੀ।
ਹੂੰ
ਹਜੇ ਭਗਵੰਤ ਮਾਨ ਤਾਂ ਕਹਿੰਦਾ ਮਾੜਾ ਮੋਟਾ ਵੀ ਮੈਂ ਮੇਰਾ ਤਾਂ ਇਹ ਹੱਕ ਹੀ ਨਹੀਂ ਬਣਦਾ, ਵੀ ਇਹ ਤਾਂ ਤੇਰਾ ਹੱਕ ਬਣਦਾ, ਜਦੋਂ ਮੰਗਾਂ ਮੰਨੀ ਬੈਠਾ ਤੂੰ।
ਹੂੰ ਹੂੰ ਹੂੰ
ਜਦੋਂ ਅੱਗੇ ਤੇਰਾਂ ਮਹੀਨੇ ਬੈਠੇ ਰਹੇ ਆ, ਸਾਰੀਆਂ ਮੰਗਾਂ ਮੰਨ ਕੇ ਅੱਜ ਉਹ ਮੁੱਕਰੀ ਜਾਂਦਾ। ਅਸੀਂ ਉਹਦੇ ਲਈ ਬੈਠੇ ਆਂਗੇ, ਦੁਬਾਰੇ ਸੰਘਰਸ਼ ਕਰਿਆ ਹੈਗਾ।
ਹੂੰ ਹੂੰ
ਹੁਣ ਕਹਿੰਦਾ ਵੀ ਤੁਸੀਂ ਚੱਕ ਲਓ, ਐਂ ਕਰ ਲਓ, ਫਲਾਣਾ ਕਰ ਲਓ, ਇਹਨੂੰ ਟ੍ਰੀਟਮੈਂਟ ਦੇ ਦਿਓ।
ਹੂੰ
ਟ੍ਰੀਟਮੈਂਟ ਤਾਂ ਉਹ ਤਾਂ ਹੀ ਲਊ ਨਾ ਜੇ ਉਹਨੇ ਲੋਕਾਂ ਦੀ ਖਾਤਰ, ਉਹਨਾਂ ਨੇ ਕੁਰਬਾਨੀ ਕਰਨ ਦੀ ਖਾਤਰ ਬੈਠਾ ਹੈਗਾ।
ਹੂੰ
ਉਹ ਕੀ ਐਂ ਤਾਂ ਹੈ ਨੀਗਾ ਵੀ ਅੱਜ ਕਿਸੇ ਦੇ ਆਖੇ ਟ੍ਰੀਟਮੈਂਟ ਲੈ ਲੂ, ਚਾਹੇ ਉਹ ਕਰ ਲੂ, ਆਹ ਕਰ ਲੂਗਾ, ਉਹ ਨਹੀਂ ਉੱਠਦਾ ਐ।
ਅੱਛਾ, ਇੱਕ ਕਿਸਾਨ ਆਪਣਾ ਖੇਤ ਕਾਰੋਬਾਰ ਛੱਡ ਕੇ, ਘਰ-ਬਾਰ ਛੱਡ ਕੇ ਅੱਜ ਸੜਕ ਤੇ ਇੱਕ ਟਰਾਲੀ ਦੇ ਵਿੱਚ ਬੈਠਾ ਠੰਡ ਦੇ ਵਿੱਚ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਇਹ ਤਾਂ ਜੀ ਅਸੀਂ ਹੁਣ ਘਰ-ਬਾਰ ਵੀ ਛੱਡੇ ਆ, ਕਣਕਾਂ ਵੀ ਪਾਣੀ ਮੰਗਦੀਆਂ, ਰੇਹ ਵੀ ਮੰਗਦੀਆਂ, ਦਿਹਾੜੀਏ ਲਾਉਂਦੇ ਆ ਪਿੱਛੇ ਵੀ ਆਹ ਮੇਰੀ ਫਸਲ ਸਾਂਭੀ, ਮੈਨੂੰ ਉੱਥੇ ਜਾਏ ਬਗੈਰ ਨਹੀਂ ਸਰਦਾ।
ਹੂੰ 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 ਹੂੰ
ਅਸੀਂ ਹੁਣ ਪ੍ਰਧਾਨ ਵੀ ਇਹਨਾਂ ਖਾਤਰ ਹੀ ਬਣਾਏ ਆ ਪਿੰਡਾਂ ਦੇ ਵਿੱਚ, ਇਕਾਈ ਪ੍ਰਧਾਨ ਆ ਮੈਂ ਰਮਨਵਾਸ ਤੋਂ, ਗੁਰਜੰਟ ਸਿੰਘ ਮੇਰਾ ਨਾਂ ਆ।
ਹੂੰ ਹੂੰ ਜੀ।
ਅਸੀਂ ਇਕਾਈ ਪ੍ਰਧਾਨ ਜੇ ਆਈਂ ਬਣਾਏ ਆ ਨਾ, ਜੇ ਅਸੀਂ ਅਸੀਂ ਨਹੀਂ ਇੱਥੇ ਆ ਸਕਦੇ ਤੇ ਫਿਰ ਹੋਰ ਆਊ ਕੌਣ ਸਾਡੀ ਖਾਤਰ?
ਜੀ।
ਅਸੀਂ ਡੱਲੇਵਾਲ ਦੀ ਖਾਤਰ ਜਾਨ ਦੇਣ ਨੂੰ ਤਿਆਰ ਆਂਗੇ, ਭਾਵੇਂ ਕਿੰਨਾ ਟਾਈਮ ਲੱਗ ਜੇ, ਪਰ ਅਸੀਂ ਪਿੱਛੇ ਨਹੀਂ ਮੁੜਦੇ।
ਹੂੰ ਕਾਫੀ ਸਮਾਂ ਹੋ ਗਿਆ ਖਨੌਰੀ ਬਾਰਡਰ ਤੇ ਬੈਠੇ ਨੂੰ ਤੁਹਾਨੂੰ, ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ।
ਅ, ਕਿੰਨੀ ਕੁ ਦੇਰ ਕਿਸਾਨ ਵੇਟ ਵੇਟ ਕਰਦਾ ਰਹੂਗਾ?
ਉਹੀ ਤਾਂ ਗੱਲ ਆ, ਗਲਤ ਆ, ਜਿੱਥੋਂ ਤੱਕ ਸਰਕਾਰ ਮੰਨ ਜਾਣੀ ਚਾਹੀਦੀ ਆ।
ਅੱਜ ਠੰਡ ਕਿੰਨੀ ਕੁ ਪੈ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਠੰਡ ਨੂੰ?
ਬਹੁਤ ਹੀ, ਮੈਂ ਤਾਂ ਆਪ ਢਿੱਲਾ ਹੋਇਆ ਸੀ, ਬਿਮਾਰ ਸੀ ਅਤੇ ਫਿਰ ਵੀ ਬੈਠੇ ਅੰਦੋਲਨ 'ਚ।
ਹੂੰ ਮਹਾਂ ਪੰਚਾਇਤ ਦੇ ਵਿੱਚ ਕਿੱਦਾਂ ਸਹਿਯੋਗ ਰਿਹਾ ਤੁਹਾਡਾ?
ਪੂਰਾ ਫੁੱਲ ਜੀ।
ਪੂਰਾ। ਕਿਤਨੇ ਕਿੰਨੇ ਕੁ ਜ਼ਿਆਦਾ ਲੋਕ ਆਏ, ਕਿੰਨੇ ਕੁ ਜ਼ਿਆਦਾ ਸਮਰਥਕ ਮਿਲਿਆ ਡੱਲੇਵਾਲ ਸਾਹਿਬ ਨੂੰ?
ਜਿ ਜਿੱਥੋਂ ਕੁ ਤੱਕ ਨਿਗਾਹ ਜਾਂਦੀ ਸੀ, ਨਿਗਾਹ ਖਤਮ ਹੋ ਜਾਂਦੀ ਸੀ, ਉੱਥੋਂ ਤੱਕ ਦੁਨੀਆ ਹੀ ਬੈਠੀ ਸੀ।
ਹੂੰ ਦੁਨੀਆ ਬੈਠੀ ਸੀ।
ਅੱਜ ਮਹਾਂ ਪੰਚਾਇਤ ਕਰੀ ਉਸਨੇ ਇਸ ਵਾਸਤੇ ਸੀ ਵੀ ਮੈਂ ਦੁਨੀਆ ਦੇ ਦਰਸ਼ਨ ਕਰ ਲਾਂ, ਦੁਨੀਆ ਮੇਰੇ ਦਰਸ਼ਨ ਕਰ ਲਾਂ। ਰੱਬ ਦਾ ਕੀ ਪਤਾ ਕਿਹੜੇ ਵੇਲੇ ਭਾਣਾ ਵਰਤ ਜੇ ਕੋਈ।
ਹੂੰ ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਸਾਰੇ ਦਰਸ਼ਕ ਦੇਖ?
ਲੋਕਾਂ ਦਾ ਲੋਕਾਂ ਦਾ ਬਹੁਤ ਧੰਨਵਾਦ ਕੀਤਾ ਲੋਕਾਂ ਦਾ, ਲਾ ਬੱਚਿਆਂ ਤੋਂ, ਲਾ ਮਾਤਾ ਤੋਂ, ਮਾਤਾਵਾਂ ਤੋਂ, ਭੈਣਾਂ ਤੋਂ। ਬਹੁਤ ਹੀ ਜ਼ਿਆਦਾ ਇਕੱਠ ਸੀਗਾ ਦੇਖਣ ਵਾਸਤੇ।
ਹੂੰ
ਅਸੀਂ ਸਾਡੇ ਇੱਥੋਂ ਸਟੇਜ ਦੇ ਉੱਤੋਂ ਲਾ ਕੇ ਪਾਤੜਾਂ ਤੱਕ ਇਕੱਠ ਹੋ ਗਿਆ।
ਅੱਛਾ ਜੀ।
ਪੁਲ ਵੀ ਟੱਪ ਗਿਆ ਖਨੌਰੀ ਵਾਲਾ, ਖੜ੍ਹਨ ਨੂੰ ਜਗ੍ਹਾ ਨਹੀਂ ਸੀ ਕਿਤੇ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਬੰਦਾ ਨਾ ਹੀ ਆਇਆ ਹੋਵੇ ਕਿਸੇ ਪਿੰਡ ਦੇ ਵਿੱਚੋਂ। ਹਰੇਕ ਪਿੰਡ ਦੇ ਵਿੱਚੋਂ ਬੱਸਾਂ ਆਈਆਂ ਭਰ ਭਰ। ਬਹੁਤ ਜ਼ਿਆਦਾ ਇਕੱਠ ਸੀਗਾ ਨਜਾਇਜ਼। ਅਤੇ ਮੋਦੀ ਦੇ ਤਾਂ ਅੱਜ ਪੈਰ ਹੱਲੇ ਹੋਣਗੇ ਨਾ, ਕੁਛ ਨਾ ਕੁਛ ਤਾਂ ਫਰਕ ਪਊ ਪਊਗਾ, ਕੁਛ ਤਾਂ ਕੜਾਕਾ ਚੜ੍ਹਦਾ ਹੀ ਆ।
ਹੂੰ ਹੂੰ ਬਿਲਕੁਲ, ਅ, ਕਹਿਰ ਦੀ ਠੰਡ ਜਿਹੜੀ ਕੀ ਹੈ ਲਗਾਤਾਰ ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲ ਰਹੀ ਹੈ ਤੇ ਉੱਥੇ ਹੀ ਜਿਹੜੇ ਕੀ ਹੈ ਕਿਸਾਨਾਂ ਦੇ ਵੱਲੋਂ ਜਿਹੜੀ ਕਿ ਇੱਕ ਫਾਇਰ ਬੋਨ ਜਿਹੜੀ ਕੀ ਹੈ ਲਗਾਈ ਗਈ ਹੈ ਤੇ ਉਹਨਾਂ ਨੂੰ ਜਿਹੜੀ ਕੀ ਹੈ ਥੋੜ੍ਹੀ ਰਾਹਤ ਮਿਲ ਸਕੇ, ਨ- ਗਰਮੈਸ਼ ਮਿਲ ਸਕੇ। ਉਸ ਕਰਕੇ ਜਿਹੜੀ ਕਿ ਇੱਥੇ ਸੜਕ ਤੇ ਜਿਹੜੇ ਕਿ ਖਨੌਰੀ ਬਾਰਡਰ ਤੇ ਹੀ ਜਿਹੜੇ ਕਿ ਇਸ ਦਾ ਪ੍ਰਬੰਧ ਜਿਹੜਾ ਕੀਤਾ ਗਿਆ। ਹਾਲਾਂਕਿ ਬਜ਼ੁਰਗ ਨੇ, ਹਾਲਾਂਕਿ ਕੋਈ ਵੀ ਸੀਨੀਅਰ ਸਿਟੀਜ਼ਨ ਨੇ, ਕਾਫੀ ਬੱਚੇ ਬਜ਼ੁਰਗ ਵੀ ਇੱਥੇ ਆਏ ਹੋਏ ਨੇ, ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਕਿੰਨੀ ਕੁ ਦੇਰ ਬਾਅਦ ਸਰਕਾਰਾਂ ਮੰਗਾਂ ਮੰਗਾਂ ਮੰਨਣਗੀਆਂ, ਆਉਣ ਵਾਲੇ ਸਮੇਂ 'ਚ ਜਲਦ ਪਤਾ ਚੱਲੇਗਾ। ਜੁੜੇ ਹੋਏ Ludhiana Live ਦੇ ਨਾਲ, ਅ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।